ਹੱਥ ਜੋੜ, ਹੱਥ ਜੋੜ, ਹੱਥ ਪੈਸੇ ਰੱਖ ਦੇ ਉੱਪਰ।
ਬੋਲ ਬੋਲ।
ਹਾਂ, ਸੁਣਾਈ।
ਬੋਲ।
ਹੇ ਸਾਡੇ ਪਿਤਾ, ਤੁਸੀਂ ਜੋ ਸਵਰਗ ਵਿੱਚੋਂ, ਤੁਹਾਡਾ ਨਾਮ ਪਵਿੱਤਰ ਮੰਨਿਆ ਜਾਵੇ।
ਹੇ ਸਾਡੇ ਪਿਤਾ, ਤੁਸੀਂ ਜੋ ਸਵਰਗ ਵਿੱਚ ਹੋ, ਤੁਹਾਡਾ ਨਾਮ ਪਵਿੱਤਰ ਮੰਨਿਆ ਜਾਵੇ।
ਤੁਹਾਡਾ ਰਾਜ ਆਵੇ।
ਤੁਹਾਡਾ ਰਾਜ ਆਵੇ।
ਜਿਵੇਂ ਤੁਹਾਡੀ ਮਰਜ਼ੀ ਸਵਰਗ ਦੇ ਵਿੱਚ
ਜਿਵੇਂ ਤੁਹਾਡੀ ਮਰਜ਼ੀ ਸਵਰਗ ਦੇ ਵਿੱਚ
ਪੂਰੀ ਹੁੰਦੀ ਹੈ, ਜ਼ਮੀਨ ਤੇ ਹੋਵੇ।
ਪੂਰੀ ਹੁੰਦੀ ਹੈ, ਜ਼ਮੀਨ ਤੇ ਹੋਵੇ।
ਸਾਡੇ ਰੋਜ਼ ਦੀ ਰੋਟੀ
ਸਾਡੀ ਰੋਜ਼ ਦੀ ਰੋਟੀ ਰੋਜੀ
ਅੱਜ ਸਾਨੂੰ ਦਿਓ।
ਸਾਨੂੰ ਦਿਓ।
ਸਾਡੇ ਕਸੂਰ
ਸਾਡੇ ਕਸੂਰ
ਸਾਨੂੰ ਮਾਫ ਕਰੋ, ਜਿਵੇਂ ਆਪਣੇ ਅਸੀਂ ਕਸੂਰਵਾਰਾਂ ਨੂੰ ਮਾਫ ਕਰਦੇ ਹਾਂ।
ਸਾਨੂੰ ਮਾਫ ਕਰੋ, ਜਿਵੇਂ ਆਪਣੇ ਅਸੀਂ ਕਸੂਰਵਾਰਾਂ ਨੂੰ ਮਾਫ ਕਰਦੇ ਹਾਂ।
ਬੁਰਾਈ ਤੋਂ ਬਚਾਓ।
ਬ- ਬਿਮਾਰੀ ਤੋਂ ਬਚਾਓ।
ਬੁਰਾਈ ਤੋਂ ਬਚਾਓ।
ਬੁਰਾਈ ਤੋਂ ਬਚਾਓ।
ਕਿਉਂਕਿ ਬਾਦਸ਼ਾਹੀ
ਹਾਂ, ਕੀ ਹੈ?
ਕਿਉਂਕਿ ਬਾਦਸ਼ਾਹੀ
ਹਾਂ, ਬਾਂ ਦਾ ਬਾਦਸ਼ਾਹ।
ਹਾਂ।
ਕੁਦਰਤ, ਜਲਾਲ, ਤਲਾਟੀ
ਅੱਗੇ। ਜਲਾਲ, ਹਾਂਜੀ।
ਪਰ-
ਪ੍ਰਭੂ
ਪ੍ਰਭੂ ਦੇ
ਪ੍ਰਭੂ ਦੇ ਪ੍ਰਭੂ ਦੇ ਪ੍ਰਭੂ ਦੇ ਨਾਮ ਨੂੰ ਮਿਲੇ।
ਪ੍ਰਭੂ ਦੇ ਪ੍ਰਭੂ ਦੇ ਪ੍ਰਭੂ ਦੇ
ਆਮੀਨ।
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 ਆਮੀਨ।